ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਮੇਰਾ ਨਾਮ ਸਫਦਰ ਖਾਨ ਆ। ਮੈਂ ਇਸ ਵਕਤ ਨੈਰੋਬੀ, ਕੇਨੀਆ ਤੋਂ ਬੋਲ ਰਿਹਾ। ਸਾਡੀ ਕੌਮ ਰਾਜਪੂਤ ਆ, ਸਾਡੀ ਗੋਤ ਤੌਨੀ ਆ, ਅਸੀਂ ਤੌਨੀ ਰਾਜਪੂਤ ਆ। ਤੇ ਇੰਡੀਆ ਦੇ ਵਿੱਚ ਜਿਹੜਾ ਸਾਡਾ ਪਿੰਡ ਆ, ਉਹਦਾ ਨਾਮ ਬੜਾ ਗਰਾਉਂ ਆ। ਅਹ ਪੁਰਾਣੀ ਉਹਦੀ ਤਹਿਸੀਲ ਜਿਹੜੀ ਸੀ, ਉਹ ਤਹਿਸੀਲ ਡੇਰਾ ਬੱਸੀ ਸੀ ਤੇ ਜ਼ਿਲ੍ਹਾ ਅੰਬਾਲਾ ਸੀ। ਤੇ ਬੜੇ ਗਰਾਉਂ ਦੇ ਜਿਹੜੇ ਨੇੜੇ ਨੇੜੇ ਪਿੰਡ ਨੇ, ਉਹ ਹੈਗਾ ਬਡਾਲੀ ਆ, ਮਲਕਪੁਰਾ, ਮਹਿਮੂਦਪੁਰਾ, ਬੜਾ ਚੋਟਲਾ, ਛੋਟਾ ਚੋਟਲਾ ਤੇ ਸੋਤਲਾ ਤੇ ਪੀਰ ਸਵਾਣਾ ਤੇ ਮਦਨ ਹੇੜੀ ਆ। ਇਹ ਸਾਡਾ ਪਿੰਡ ਨਦੀ ਦੇ ਨੇੜੇ ਤੇੜੇ ਸੀ। ਜਿਹੜੀ ਸਟੋਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਇਹ ਆ ਕਿ ਉੱਨੀ ਸੌ ਸੰਤਾਲੀ ਦੀ ਜਦੋਂ ਇਹ ਵੰਡ ਹੋਈ ਆ, ਇਹ ਚੰਦਰੀ ਵੰਡ ਦੇ ਵਿੱਚ ਬਹੁਤ ਲੋਕਾਂ ਨੂੰ ਨੁਕਸਾਨ ਪਹੁੰਚਿਆ, ਜਿਹਦਾ ਇੱਕ ਅਸੀਂ ਵੀ ਫੈਮਿਲੀ ਹੈਗੀ ਆ ਜਿਹਨੂੰ ਸਾਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਪਹੁੰਚਿਆ ਗਿਆ। ਤੇ ਇਹਦੇ ਵਿੱਚ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਸਾਡਾ ਫੈਮਿਲੀ ਬੜੇ ਗਰਾਉਂ ਤੋਂ ਨਿਕਲੀ ਆ, ਬੜੇ ਗਰਾਉਂ ਦੇ ਬੰਦਿਆਂ ਨੇ ਬੜਾ ਉਹਨਾਂ ਨਾਲ ਤਾਵਨ ਕਰਿਆ, ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਹੈਗਾ। ਤੇ ਬੜੇ ਗਰਾਉਂ ਤੋਂ ਜਦੋਂ ਨਿਕਲ ਕੇ ਇਹ ਖੈੜ ਦੇ ਨੇੜੇ ਤੇੜੇ ਗਏ, ਕੋਈ ਸ਼ੈਤਾਨ ਬੰਦਿਆਂ ਨੇ ਉਸ ਜ਼ਮਾਨੇ ਦੇ ਵਿੱਚ ਜਦੋਂ ਇਹਨਾਂ ਦੇ ਉੱਤੇ ਵਾਰ ਕਰਿਆ, ਹਮਲਾ ਕਰਿਆ, ਉਸ ਹਮਲੇ ਦੇ ਵਿੱਚ ਮੇਰਾ ਸਾਰਿਆਂ ਨਾਲੋਂ ਛੋਟਾ ਚਾਚਾ ਮੁਹੰਮਦ ਸ਼ਫੀ ਜਿਹਦਾ ਨਾਮ ਸੀ, ਔਰ ਉਹਦੀ ਉਮਰ ਤਕਰੀਬਨ ਚੌਦਾਂ ਤੋਂ ਪੰਦਰਾਂ ਸਾਲ ਦੇ ਲਗਭਗ ਸੀ, ਉਹ ਡਰ ਕੇ ਗੋਲੀ ਚੱਲਣ ਦੇ ਵਿੱਚ ਇਸ ਕਾਫਲੇ ਤੋਂ ਜਿਹੜਾ ਉਹ ਜੁਦਾ ਹੋ ਗਿਆ ਤੇ ਉਹ ਪਤਾ ਨਹੀਂ, ਅੱਲਾ ਬਿਹਤਰ ਜਾਣਦਾ ਕਿੱਧਰ ਚਲਾ ਗਿਆ ਜਾਂ ਕਿੱਧਰ ਨਹੀਂ ਚਲਾ ਗਿਆ। ਤੇ ਸਾਡਾ ਜਿਹੜਾ ਕਾਫਲਾ ਸੀ, ਉਹ ਫਿਰ ਕਰਾਲੀ ਕੈਂਪ 'ਚ ਪਹੁੰਚ ਗਿਆ ਇਹਨਾਂ ਦਾ। ਤੇ ਫਿਰ ਉੱਨੀ ਸੌ ਇਕਵੰਜਾ ਦੇ ਵਿੱਚ ਔਰ ਬਵੰਜਾ ਦੇ ਵਿੱਚ ਜਦੋਂ ਇਹ ਟਿਕ ਟਕਾ ਹੋ ਗਿਆ ਤੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਜਿਹੜੀ ਸਰਕਾਰ ਸੀ, ਉਹਨਾਂ ਨੇ ਕਿਹਾ ਕਿ ਆਪਣੇ ਆਪਣੇ ਬੰਦਿਆਂ ਦੀ ਇਹਨਾਂ ਨੇ ਰਿਕਵਰੀ ਕਰਨੀ ਸ਼ੁਰੂ। ਵਾਲਿਦ ਸਾਹਿਬ ਪਾਕਿਸਤਾਨ ਤੋਂ ਉੱਨੀ ਸੌ ਇਕਵੰਜਾ, ਬਵੰਜਾ ਦੇ ਵਿੱਚ, ਮੇਰੇ ਵਾਲਿਦ ਸਾਹਿਬ ਦਾ ਨਾਮ ਹਾਜੀ ਅਬਦੁਲ ਗਫੂਰ ਖਾਨ ਨੰਬਰਦਾਰ ਸੀ, ਉਹ ਆਪਣੇ ਛੋਟੇ ਭਾਈ ਨੂੰ ਲੱਭਣ ਵਾਸਤੇ ਦੋ ਦਫਾ ਇੰਡੀਆ ਆਏ ਆ। ਜਦੋਂ ਇੰਡੀਆ ਆਏ ਆ ਤੇ ਉਹਨਾਂ ਨੂੰ ਉਹਨਾਂ ਦੇ ਜਾਣਨ ਵਾਲੇ ਕੁਝ ਬੰਦਿਆਂ ਨੇ ਦੱਸਿਆ ਕਿ ਮੁਹੰਮਦ ਸ਼ਫੀ ਨੂੰ ਕੋਈ ਖੱਤਰੀ ਪਰਿਵਾਰ ਆ ਕਾਲਕਾਂ ਦੇ ਵਿੱਚ ਤੇ ਉਹਨਾਂ ਦੇ ਔਲਾਦ ਨਹੀਂ ਸੀ, ਉਹ ਉਹਨਾਂ ਨੂੰ ਆਪਣੇ ਘਰ ਲੈ ਗਏ।
ਤੇ ਮੁਹੰਮਦ ਸ਼ਫੀ ਦਾ ਨਾਮ ਚੇਂਜ ਕਰਕੇ ਉਹਨਾਂ ਨੇ ਧਨੀ ਰਾਮ ਰੱਖ ਦਿੱਤਾ। ਔਰ ਉਹ ਖੱਤਰੀ ਫੈਮਿਲੀ, ਜਿਨ੍ਹਾਂ ਦਾ ਸਾਨੂੰ ਨਾਮ ਨਹੀਂ ਪਤਾ, ਉਹ ਖੱਚਰਾਂ ਦਾ ਕਾਰੋਬਾਰ ਕਰਦੇ ਸੀ ਔਰ ਉਹਨੂੰ ਖੱਚਰਾਂ ਦੇ ਉੱਤੇ ਮਾਲ ਰੱਖ ਕੇ ਕਸੋਲੀ ਵੇਚਣ ਵਾਸਤੇ ਉਹਨੂੰ ਉਹ ਉੱਥੇ ਭੇਜਦੇ ਸੀ। ਤੇ ਵਾਲਿਦ ਸਾਹਿਬ ਨੇ ਮੇਰੇ ਦੱਸਿਆ ਕਿ ਮੈਂ ਪੁਲਿਸ ਦੇ ਨਾਲ ਦੋ ਤਿੰਨ ਦਫਾ ਉਹ ਰਸਤੇ ਦੇ ਵਿੱਚ ਉਹਨੂੰ ਤਲਾਸ਼ ਕਰਨ ਦੀ ਕੋਸ਼ਿਸ਼ ਕਰੀ ਆ, ਲੇਕਿਨ ਇਹ ਪਤਾ ਲੱਗਦਾ ਰਿਹਾ ਕਿ ਉਹ ਜਿਹੜਾ ਪਰਿਵਾਰ ਸੀ ਉਹਨੂੰ ਉਸ ਵਕਤ ਲੁਕਾ ਲੈਂਦਾ ਸੀ। ਤੇ ਇਸ ਦਫਾ ਦੋ ਤਿੰਨ ਦਫਾ ਉਹਨਾਂ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਉਹਨਾਂ ਨੂੰ ਉਹ ਪਤਾ ਨਹੀਂ ਲੱਗਿਆ। ਤੇ ਹੁਣ ਸਾਡੀ ਇਹ ਬੇਨਤੀ ਹੈ ਕਿ ਅਗਰ ਕੋਈ ਬੰਦਾ ਉਹਨੂੰ ਮੁਹੰਮਦ ਸ਼ਫੀ ਦੇ ਬਾਰੇ 'ਚ ਪਤਾ ਹੋਵੇ ਜਾਂ ਉਹ ਜ਼ਿੰਦਾ ਹੋਵੇ ਜਾਂ ਉਹਦਾ ਕੋਈ ਬੱਚਾ ਜਾਂ ਉਹਦੀ ਬੀਵੀ ਜਾਂ ਕੋਈ ਜਾਣਨ ਵਾਲਾ ਬੰਦਾ ਸਾਡੀ ਫੈਮਿਲੀ ਨੂੰ, ਖੈਰਦੀਨ ਫੈਮਿਲੀ ਨੂੰ, ਬੜੇ ਗਰਾਉਂ, ਜਿਹਦਾ ਹੁਣ ਨਾਮ ਦੇਲ ਕਲਾਂ, ਉਹਦੇ ਨਾਲ ਨਬੀਪੁਰ ਵੀ ਆ, ਉਹਨੂੰ ਜਾਣਨ ਵਾਲਾ ਹੋਵੇ ਜਾਂ ਉਹਨਾਂ ਨੇ ਕਿਤੇ ਉਹਨੂੰ ਦੇਖਿਆ ਹੋਵੇ, ਉਹ ਮੇਰਾ ਨੰਬਰ ਜਿਹੜਾ ਹੈਗਾ ਇਸ ਸਕਰੀਨ ਦੇ ਉੱਤੇ ਹੈਗਾ ਤੇ ਉਹ ਮਿਹਰਬਾਨੀ ਕਰਕੇ ਪਲੀਜ਼ ਸਾਨੂੰ ਇਸ ਨੰਬਰ ਦੇ ਉੱਤੇ ਇਤਲਾਹ ਦੇ ਸਕਦਾ। ਅਗਰ ਕਿਸੇ ਸਿੱਖ ਭਾਈ ਨੇ ਜਾਂ ਪਰਿਵਾਰ ਨੇ ਉਹ ਬੱਚਾ ਚੁੱਕ ਕੇ ਪਾਲ ਲਿਆ ਜਾਂ ਉਹਨਾਂ ਨੂੰ ਕੋਈ ਆਈਡੀਆ ਕਿ ਉਹ ਉੱਨੀ ਸੌ ਸੰਤਾਲੀ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਦੇ ਵਿੱਚ ਉਹਨਾਂ ਨੇ ਬੱਚਾ ਕਿਸੇ ਔਰਤ ਦੀ ਉੱਥੋਂ ਚੁੱਕਿਆ ਸੀ, ਤੇ ਪਲੀਜ਼ ਉਹਦੇ ਨਾਲ ਵੀ ਸਾਡਾ ਇਹ ਕੋਈ ਮਕਸਦ ਨਹੀਂ ਹੈਗਾ ਕਿ ਉਹਨਾਂ ਨੂੰ ਬਸ ਇਹੀ ਜਾਣਨਾ ਚਾਹੁੰਦੇ ਹਾਂ ਕਿ ਅਗਰ ਉਹ ਜ਼ਿੰਦਾ ਨੇ ਤੇ ਠੀਕ ਠਾਕ ਨੇ ਜਾਂ ਬਸ ਇਹੀ ਆ, ਅਸੀਂ ਉਹਨਾਂ ਨੂੰ ਜਾਣਨਾ ਚਾਹੁੰਦੇ ਹਾਂ। ਔਰ ਤੀਸਰੀ ਜਿਹੜੀ ਸਟੋਰੀ ਆ, ਮੇਰਾ ਇੱਕ ਤਾਇਆ ਜੀ ਜਿਨ੍ਹਾਂ ਦਾ ਨਾਮ ਬੜੇ ਗਰਾਊਂਡ ਦੇ ਵਿੱਚ ਰਹਿੰਦੇ ਸੀ, ਉਹ ਤਿੰਨ ਭਾਈ ਸੀ। ਉਹ ਸਾਡੇ ਉਹਨਾਂ ਦਾ ਸਾਰਿਆਂ ਨਾਲੋਂ ਬੜੇ ਭਾਈ ਦਾ ਨਾਮ ਸੀ ਰਾਣਾ ਅਬਦੁਲ ਅਜ਼ੀਜ਼ ਖਾਨ ਔਰ ਦੂਸਰੇ ਦਾ ਨਾਮ ਸੀ ਰਾਣਾ ਅਬਦੁਲ ਰਸ਼ੀਦ ਖਾਨ ਔਰ ਤੀਸਰੇ ਦਾ ਨਾਮ ਸੀ ਰਾਣਾ ਮੁਹੰਮਦ ਸ਼ਰੀਫ ਖਾਨ। ਤੇ ਰਾਣਾ ਅਬਦੁਲ ਅਜ਼ੀਜ਼ ਖਾਨ ਦਾ ਇੱਕ ਬੱਚਾ ਜਿਹੜਾ ਉਹ ਵੀ ਉਮਰ ਉਹਨਾਂ ਦੀ ਲਗਭਗ ਕੋਈ ਚੌਦਾਂ ਤੋਂ ਪੰਦਰਾਂ ਸਾਲ ਦੱਸੀ ਜਾਂਦੀ ਆ, ਤੇ ਉਹਨਾਂ ਦਾ ਨਾਮ ਭੂਰਾ ਦੱਸਿਆ ਜਾਂਦਾ। ਉਹਨਾਂ ਦਾ ਅਸਲੀ ਨਾਮ ਅਬਦੁਲ ਗਫੂਰ ਸੀ। ਉਹ ਭੂਰਾ ਉਹਨਾਂ ਨੂੰ ਇਸ ਕਰਕੇ ਕਹਿੰਦੇ ਸੀ ਕਿ ਉਹ ਬਹੁਤ ਖੂਬਸੂਰਤ ਚਿੱਟੇ ਰੰਗ ਦਾ ਸੀ ਔਰ ਉਹਦੇ ਵਾਲ ਭੂਰੇ ਕਲਰ ਦੇ ਸੀ। ਤੇ ਉਹ ਵੀ ਇਸ ਆਪਣੇ ਹਮਲੇ ਦੇ ਵਿੱਚ ਵਿਛੜ ਗਿਆ ਆਪਣੇ ਮਾਂ-ਬਾਪ ਕੋਲੋਂ ਤੇ ਉਹ ਵੀ ਕਾਫੀ ਜਵਾਨ ਸੀ। ਅਗਰ ਕਿਸੇ ਸਿੱਖ ਪਰਿਵਾਰ ਦੇ ਨਾਲ ਉਹ ਰਹਿੰਦਾ ਜਾਂ ਉਹ ਜ਼ਿੰਦਾ ਜਾਂ ਉਹਦੀ ਔਲਾਦ ਆ, ਉਹਦੇ ਵਾਲਿਦ ਦਾ ਨਾਮ ਸੀ ਰਾਣਾ ਅਬਦੁਲ ਅਜ਼ੀਜ਼ ਖਾਨ, ਬੜਾ ਗਰਾਉਂ ਜਿਹਦਾ ਅੱਜ ਕੱਲ੍ਹ ਨਾਮ ਦੇਲ ਕਲਾਂ, ਤੇ ਉਹਦੀ ਤਹਿਸੀਲ ਹੁਣ ਖਰੜ ਆ, ਜ਼ਿਲ੍ਹਾ ਅੰਬਾਲਾ। ਤੇ ਅਗਰ ਉਹ ਕਿਸੇ ਬੰਦੇ ਨਾਲ ਰਹਿੰਦਾ ਜਾਂ ਕਿਸੇ ਸਿੱਖ ਪਰਿਵਾਰ ਨੇ ਉਹਨੂੰ ਪਾਲ ਲਿਆ ਸੀ, ਤੇ ਅਗਰ ਉਹ ਜ਼ਿੰਦਾ ਹੋਵੇ, ਪਲੀਜ਼ ਉਹ ਵੀ ਆਪਣੀ ਸਟੋਰੀ ਸਾਡੇ ਨਾਲ ਸ਼ੇਅਰ ਕਰੇ।
ਦੇਹ ਕਲਾਂ ਤੇ ਨਬੀਪੁਰ, ਜਿਹਨੂੰ ਬੜਾ ਗਰਾਉਂ ਕਹਿੰਦੇ, ਇਹਦੇ ਵਿਚਕਾਰ ਇਹ ਜਿਹੜਾ ਸਾਹਮਣੇ ਦਾ ਰਸਤਾ ਹੈ, ਬਜਰੀ ਪਈ ਹੈ ਜਿੱਥੇ, ਇਹ ਦੋਹਾਂ ਪਿੰਡਾਂ ਨੂੰ ਡਿਵਾਈਡ ਕਰਦਾ ਇਸ ਤਰਫ ਤੋਂ, ਤੇ ਇਸ ਤਰਫ ਸੀ ਮੁਸਲਮਾਨਾਂ ਦੇ ਘਰ। ਇਹ ਪਾਸਾ ਹੈ ਜਿਹੜਾ, ਇਹ ਹੈ ਦੇਹ ਕਲਾਂ। ਠੀਕ ਹੈ ਜੀ। ਆਹ ਸਾਹਮਣੇ ਤੁਸੀਂ ਮਸਤ ਸਿੰਘ ਦਾ ਘਰ ਦੇਖ ਰਹੇ ਹੋ। ਸੰਤਾਲੀ ਦੇ ਟਾਈਮ ਇਹ ਬਾਈ ਸਾਲ ਦੇ ਸੀ। ਠੀਕ ਹੈ ਜੀ। ਤੇ ਇਸ ਗਲੀ ਦੇ ਇਸ ਪਾਸੇ ਵਾਲਾ ਏਰੀਆ ਇਹ ਹੈ ਨਵੀਪੁਰ, ਇਹ ਨਵੀਪੁਰ ਹੈ ਤੇ ਇਹ ਦੇਹ ਕਲਾਂ ਹੈ। ਠੀਕ ਹੈ ਜੀ। ਤੇ ਇਸੇ ਆ ਜੋ ਰਸਤਾ ਜਾ ਰਿਹਾ, ਇਸ ਰਸਤੇ ਦੇ ਉੱਤੇ ਖੈਰਦੀਨ ਲੰਬੜਦਾਰ ਦਾ ਘਰ ਹੁੰਦਾ ਸੀ, ਅਬਦੁਲ ਗਫੂਰ ਦਾ। ਅਬਦੁਲ ਗਫੂਰ ਬਾਰੇ ਇਹਨਾਂ ਦਾ ਪਰਿਵਾਰ ਸਾਊਥ ਅਫਰੀਕਾ ਦੇ ਵਿੱਚ, ਕੀਨੀਆ ਦੇ ਵਿੱਚ ਰਹਿ ਰਿਹਾ ਅੱਜ ਕੱਲ੍ਹ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਆ ਹਾਲ ਹੈ ਜੀ?
ਬਸ ਠੀਕ ਹੈ ਜੀ।
ਕਿਆ ਨਾਂ ਕੀ ਹੈ ਤੁਹਾਡਾ?
ਮਸਤੂ ਸਿੰਘ।
ਅੱਛਾ, ਉਮਰ ਕਿੰਨੀ ਕੁ ਹੋ ਗਈ ਤੁਹਾਡੀ?
ਮੇਰੀ ਉਮਰ ਹੋ ਗਈ ਨੱਬੇ ਇਕਾਨਵੇਂ।
ਇਕਾਨਵੇਂ ਸਾਲ ਦੀ, ਬਾਨਵੇਂ ਸਾਲ।
ਬਾਨਵੇਂ।
ਜਦੋਂ ਉੱਨੀ ਸੌ ਸੰਤਾਲੀ ਹੋਇਆ, ਉਦੋਂ ਕਿੰਨੀ ਕੁ ਉਮਰ ਸੀ ਤੁਹਾਡੀ?
ਮੇਰੀ ਇੱਕੀ ਬਾਈ ਸਾਲ ਦੀ ਉਮਰ ਸੀ।
ਅੱਛਾ, ਕਿਹੜਾ ਪਿੰਡ ਹੈ ਜੀ ਇਹ ਜਿੱਥੇ ਆਪਾਂ ਬੈਠੇ?
ਇਹ ਨਵੀਪੁਰ ਦੇਹ ਕਲਾਂ, ਅਸੀਂ ਸਾਂਝੇ ਥਾਂ ਬੈਠੇ ਹਾਂ।
ਅੱਛਾ ਜੀ, ਇਹ ਮਤਲਬ ਜਿੱਥੇ ਆਪਾਂ ਬੈਠੇ ਹਾਂ ਸੈਂਟਰ ਦੀ ਗਲੀ ਹੈ।
ਇਹ ਸਾਂਝੇ ਸੈਂਟਰ ਹੈ ਸਾਡਾ।
ਅੱਛਾ, ਸੰਤਾਲੀ ਦੇ ਟਾਈਮ ਕਿਹੜੇ ਧਰਮਾਂ ਦੇ ਲੋਕ ਰਹਿੰਦੇ ਸੀ ਇੱਥੇ?
ਹੈਂ?
ਕਿਹੜੇ ਕਿਹੜੀਆਂ ਕਾਸਟਾਂ ਰਹਿੰਦੀਆਂ ਸੀ? ਸਿੱਖ ਕਿਹੜੇ ਸੀ?
ਇੱਥੇ ਇੱਧਰਲੇ ਸਾਈਡ ਜਿੱਥੋਂ ਮੇਰਾ ਘਰ ਹੈਗਾ, ਇੱਥੇ ਪਿੰਜੇ ਰਹਿੰਦੇ ਤੇ ਮੁਸਲਮਾਨ ਪਿੰਜੇ ਦੇਹ ਕਲਾਂ 'ਚ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਇੱਧਰ ਸਾਡੇ ਇੱਧਰ ਜਿਹੜਾ ਆ ਹੈਗਾ ਇੱਧਰ ਨਬੀਪੁਰ 'ਚ, ਇੱਥੇ ਸਾਡੇ ਨਾਲ ਜਿੰਨੇ ਮਕਾਨ ਵੀ ਬਣਦਾ ਹੁਣ, ਇੱਥੇ ਦੁਕਾਨਾਂ ਤੀਆਂ।
ਹਾਂਜੀ, ਅੱਛਾ ਜੀ।
ਦੁਕਾਨਾਂ ਆਪਣੇ ਦੁਕਾਨਾਂ ਕਰਚਾਨੇ ਦੀਆਂ।
ਕਿਹਦੀਆਂ ਦੁਕਾਨਾਂ ਸੀ? ਕੌਣ ਸੀ ਦੁਕਾਨ? ਕੌਣ ਕੌਣ ਕਰਦਾ ਸੀ? ਕਿਸੇ ਦਾ ਹੈ ਨਾ ਯਾਦ?
ਉਹ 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 ਵੀ ਇੱਕ ਨਿਆਜ਼ ਮੁਹੰਮਦ ਤਾ, ਇੱਕ ਬੂਟਾ ਸਿੰਘ ਤਾ।
ਅੱਛਾ ਅੱਛਾ ਜੀ।
ਜਣੇ ਇਹਨਾਂ ਦੇ ਦੋ ਕੁ ਦੇ ਨਾਂ ਜਾਣਦਾ ਮੈਂ, ਹੋਰ ਤਾਂ ਫਿਰ ਗਾਹਾਂ ਹੋਰ ਗਾਹਾਂ।
ਅੱਛਾ, ਦੇ ਇੱਧਰ ਦੇਹ ਕਲਾਂ ਦੇ ਵਿੱਚ ਲੰਬੜਦਾਰ ਕੌਣ ਸੀ?
ਦੇ ਦੇਹ ਕਲਾਂ 'ਚ ਲੰਬੜਦਾਰ ਖੈਰਦੀਨ।
ਹਾਂਜੀ। ਅੱਛਾ ਜੀ। ਇਹ ਕਿੰਨ ਕਿਹਦਾ ਮੁੰਡਾ ਸੀ ਖੈਰਦੀਨ, ਪਤਾ ਕੁਛ?
ਇਹ ਖੈਰਦੀਨ ਉਹਦਾ ਤਾਂ ਕਿਆ ਨਾਂ ਤਾਂ ਉਹਦਾ, ਮੈਂ ਨਾਂ ਭੁੱਲ ਗਿਆ ਉਹਦਾ।
ਚਲੋ ਕੋਈ ਨਹੀਂ, ਯਾਦ ਆ ਜਾਏਗਾ। ਕਿੰਨੇ ਭਾਈ ਸੀ ਇਹ ਖੈਰਦੀਨ ਉਹਨਾਂ?
ਖੈਰਦੀਨ ਉਹ ਤਿੰਨ ਚਾਰ ਭਾਈ ਤੇ ਮੇਰੇ ਖਿਆਲ ਹੈ।
ਅੱਛਾ ਜੀ।
ਢਾਡੀ ਵੀ ਹੈ ਤਾਂ ਗੱਲ ਇਹ ਢਾਡੀ ਇਹਨਾਂ ਦਾ, ਇਹਦਾ ਖੈਰਦੀਨ ਦਾ ਭਾਈ।
ਅੱਛਾ ਜੀ। ਇਹ ਜਦੋਂ ਤੁਹਾਨੂੰ ਪਤਾ ਜਦੋਂ ਸੰਤਾਲੀ ਦਾ ਦੌਰ ਆਇਆ, ਹੱਲੇ ਪਏ ਆਪਾਂ ਹੱਲੇ ਕਹਿੰਦੇ ਆ।
ਹੱਲੇ ਪਏ ਜਦ ਪੂਰੀ ਸਾਨੂੰ ਸੋਝੀ ਤੀ।
ਅੱਛਾ ਜੀ।
ਅੱਛਾ, ਫਿਰ ਉਹਦੇ ਵਿੱਚ ਸਾਡੇ ਜਦ ਸਾਡੇ ਜਦ ਮੁਸਲਮਾਨ ਉਰੇ ਤੇ ਤੁਰੇ ਹੈ, ਰਾਤ ਰਹੇ ਹੈ, ਆਣ ਕੇ ਸੋਤਲ ਦੇ ਵੀ ਉਰੇ ਆਏ, ਮਹਮੂਦਪੁਰ ਦੇ ਵੀ ਇਕੱਠੇ ਹੋਏ।
ਅੱਛਾ। ਅੱਛਾ ਜੀ। ਹਾਂਜੀ।
ਉਹਨਾਂ ਨੇ ਆਣ ਕੇ ਦੂਏ ਦਿਨ ਜਦ ਜੈਸਾ ਤੁਰਿਆ ਉਰੇ ਤੇ ਸਾਡੇ ਬਜ਼ੁਰਗਾਂ ਦੇ ਨਾਲ ਬਹੁਤ ਮਾਫੀਆਂ ਮੰਗੀਆਂ।
ਹਾਂਜੀ। ਹਾਂਜੀ।
ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਹੈ, ਅਸੀਂ ਇਕੱਠੇ ਰਹੇ ਵੀ ਅੱਜ ਤੱਕ ਭਾਈ ਮੇਰੇ ਪਿਓ ਦਾ ਨਾਂ ਲੈ ਕੇ ਰੱਖਾ ਸਿਆ, ਤੁਸੀਂ ਭਾਈ ਸਾਡੀ ਗੁੱਸਾ ਨਾ ਕਰਿਓ, ਸਾਨੂੰ ਮਾਫੀ ਦੇ ਦਿਓ। ਅੱਛਾ, ਸਾਡੀ ਮਾਂ ਦੇ ਨਾਲ ਵੀ ਗੱਲਾਂ ਕਰੀਆਂ ਬੀਬੀਆਂ ਜਿਹੜੀਆਂ ਥੀਆਂ, ਪਰ ਜਾਣੇ ਉਹਨਾਂ ਨੇ ਸਾਡੇ ਸਾਹਮਣੇ ਦੀ ਗੱਲ ਹੈਗੀ, ਉਸ ਵਕਤ ਦੇ ਮੈਂ ਗੱਲ ਨਹੀਂ ਕਰਦਾ। ਹੁਣ ਵੀ ਸਾਨੂੰ ਦੁੱਖ ਲੱਗਦਾ, ਦੁੱਖ ਇਸ ਗੱਲ ਦਾ ਲੱਗਦਾ ਵੀ ਦੇਖੋ ਉਹ ਵੀ ਸਮਾਂ ਤਾਂ ਜਿਹੜੇ ਟਾਈਮ ਅੰਦਰ ਬੁਰਖੇ ਲੈ ਲੈ ਕੇ ਸੱਤੇ ਲੁਕ ਲੁਕ ਕਰ ਰਹਿੰਦੀਆਂ ਤੀਆਂ, ਫਿਰ ਉਹਨਾਂ ਨੂੰ ਪਰਦੇ ਤਾਰ ਤਾਰ ਗੇਰੇ ਜਿਹੜੇ ਮੇਰੇ ਵਰਗੇ ਬੁੜੇ ਤੇ, ਕਿਉਂ ਬੜੀ ਨਿਸ਼ਾਨੇ ਵਾਲੀ ਗੱਲ ਤੀ, ਕਿਉਂ ਬੜੀ ਬੇਸ਼ ਬੇਸ਼ਰਮੀ ਵਾਲੀ ਗੱਲ ਤੀ।
ਹਾਂਜੀ।
ਪਰ ਜਾਣੇ ਆਪਣੀਆਂ ਇੰਨੀਆਂ ਸ਼ਰਮਾਂ ਨੂੰ ਅੰਦਰ ਰੱਖਦੇ ਹੋਏ ਸਾਰੀ ਬੇਸ਼ਰਮੀ, ਪਤਾ ਨਹੀਂ ਦੇਸ਼ ਨੇ ਕਿਆ ਕਰਿਆ ਤਾਂ ਕਿਆ ਨਹੀਂ, ਸਾਨੂੰ ਇੰਨੀ ਗੱਲ ਦਾ ਨਹੀਂ ਪਤਾ। ਉਸ ਵਕਤ ਸਾਨੂੰ ਤਾਂ ਐਂ ਹੁੰਦਾ ਵੀ ਉਹ ਉੱਥੇ ਅੱਗ ਲੱਗ ਗਈ, ਇੱਥੇ ਅੱਗ ਲੱਗ ਗਈ, ਸਾਡੇ ਪਿੰਡ 'ਚ ਅੱਗ ਨਹੀਂ ਲੱਗੀ ਬਸ।
ਅੱਛਾ, ਮਤਲਬ ਇੱਥੋਂ ਠੀਕ ਠਾਕ ਗਏ?
ਐਨ ਆਰਾਮ ਨਾਲ ਐਨ ਟਿਕ ਕੇ ਗਏ, ਆਪਣੇ ਆਪਣੇ ਗੱਡੇ ਤੋਰ ਲਏ, ਚੋਲਟੇ ਜਾ ਰਹੇ, ਚੋਲਟੇ ਤੇ ਫਿਰ ਕਾਫਲਾ ਮਦਰੜੀ ਨੂੰ ਤੁਰਿਆ।
ਅੱਛਾ ਜੀ।
ਮਦਰੜੀ ਤੇ ਤੁਰ ਕੇ ਫਿਰ ਸਾਡੇ ਬਡਾਲੀ, ਬਡਾਲੀ ਤੇ ਤੁਰ ਕੇ ਫਿਰ ਖੈੜ ਜਾ ਕੇ ਇਹਨਾਂ ਪਰ ਹਮਲਾ ਹੋਇਆ।
ਅੱਛਾ ਜੀ।
ਉੱਥੇ ਫਿਰ ਇਹਨਾਂ ਨੇ ਸਰਕਾਰ ਨੇ ਬਰੈਨ ਗੰਨਾ ਕਹਿੰਦੇ ਜੋੜਤੀਆਂ, ਉਹ ਸਰਕਾਰ ਆ ਗਈ ਫਿਰ ਜਦ।
ਅੱਛਾ, ਫਿਰ ਸੰਤਾਲੀ ਤੋਂ ਬਾਅਦ ਫਿਰ ਕਦੇ ਕੋਈ ਆਇਆ ਆਪਣਾ ਪਿੰਡ ਦੇਖਣ, ਕੋਈ ਘਰ ਦੇਖਣ?
ਇਹੀ ਆਏ ਤੇ ਮਜੀਦ ਤੇਰੇ ਖੈਰ ਦੇਣ ਦੇ ਹੀ ਮੁੰਡੇ।
ਅੱਛਾ ਜੀ, ਅਬਦੁਲ ਗਫੂਰ ਉਹਨਾਂ।
ਹਾਂ ਹਾਂ, ਗਫੂਰ ਆਏ ਇਹ ਦੇਖਣ।
ਅੱਛਾ ਜੀ। ਫਿਰ ਕੀ ਕੀਤਾ ਇਹਨਾਂ ਨੇ, ਕੀ ਕੀ ਪੁੱਛਿਆ, ਕੀ ਦੱਸਿਆ ਤੁਹਾਨੂੰ?
ਦੱਸਿਆ ਸੀ ਫਿਰ ਜਿਹੜੀ ਜਿਹੜੇ ਸਾਡੇ ਇਹਨਾਂ ਦਾ ਮਕਾਨ ਤਾਂ ਉਹਦੇ 'ਚ ਅਸੀਂ ਗੁਰਦੁਆਰਾ ਬਣਾਇਆ ਵਾ ਤਾਂ।
ਅੱਛਾ ਜੀ।
ਅਸੀਂ ਆਪਣੇ ਹੱਥੀਂ। ਬਾਕੀ ਇਹਨਾਂ ਦੀ ਜਿਹੜੀ ਜ਼ਮੀਨ ਤੀ ਸਾਡੇ ਬ- ਜਾਮਣ ਖੜੀ ਹੈ, ਫਿਰ ਉਹਦੀਆਂ ਫੋਟੋਆਂ ਤਾਰੀਆਂ ਤੇ ਇਹਨਾਂ ਨੇ ਕਿ ਅਸੀਂ ਘਰ ਦਿਖਾਉਂਗੇ।
ਹਾਂਜੀ। ਅੱਛਾ, ਫਿਰ
ਹੁਣ ਵੀ ਉਹਦੇ ਲੋਕ ਜਾਮਣਾ ਜੁਮਣਾ ਖਾਂਦੇ ਆ ਜਾਂ ਹੈਂ?
ਹੁਣ ਵੀ ਹੈਗੀਆਂ ਜਾਮਣਾਂ? ਹੁਣ ਵੀ ਜਾਮਣਾਂ ਹੈਗੀਆਂ?
ਹਾਂ, ਹੁਣ ਪੱਕੂਗੀਆਂ ਗਾਹਾਂ।
ਕਿਹੜੇ ਪਾਸੇ ਦੀ ਜ਼ਮੀਨ ਹੈ ਇਹਨਾਂ ਦੀ?
ਉਰੇ ਤੇ ਸੜਕ ਦੇ ਨਾਲੇ ਲੈ ਜਾਂਦੇ, ਜਿਹੜੇ ਚੋਲਟੇ ਨੂੰ ਸੜਕ ਜਾਂਦੀ ਹੈ, ਚੋਲਟੇ ਨੂੰ ਸੜਕ ਦੱਸ ਵੀ ਚੋਲਟੇ ਨੂੰ ਜਾ ਰਹੀ ਹੈ, ਉਹਦੇ ਨਾਲ ਖੱਬੇ ਹੱਥ ਪਿੰਡ ਤੁਰਦਿਆਂ ਤੇ ਦੇਖ ਲਾ ਖੱਬ ਜਾਂਦੀ ਤੀ ਮਦਰੜੀ ਨੂੰ, ਬੜੀ ਸੜਕ ਨੂੰ, ਖੈੜ ਨੂੰ, ਖੈੜ ਕਿੰਨੇ ਨੂੰ ਜਾਂਦੀ ਜਿਹੜੀ ਸੜਕ।
ਠੀਕ ਠੀਕ ਠੀਕ। ਅੱਛਾ।
ਫਿਰ ਇਹਨਾਂ ਦੀ ਜ਼ਮੀਨ ਉੱਥੇ ਮੇਰੇ ਖਿਆਲ ਹੈ ਚਾਰ ਪੰਜ ਕਿੱਲੇ ਜ਼ਮੀਨ ਤੀ, ਬਾਗ ਬਹੁਤ ਬੜਾ ਤਾ।
ਕਿਹੜੇ ਕਿਹੜੇ ਪਿੰਡ ਹੈ ਹੋਰ ਆਪਣੇ ਇੱਥੇ ਨੇੜੇ ਤੇੜੇ?
ਨੇੜੇ ਤੇੜੇ ਤਾਂ ਆਹੀ ਹੈ ਚੋਲਟਾ, ਪੰਨੂਆਂ।
ਅੱਛਾ ਜੀ।
ਅੱਛਾ, ਬਾ ਬਾਕੀ ਮਦਰੜੀ।
ਠੀਕ।
ਅੱਛਾ, ਜਿਹੜੀ ਮਲਕਪੁਰ, ਪੰਨੂਆਂ, ਚੋ ਹੈਂ?
ਤਹਿਸੀਲ ਕਿਹੜੀ ਹੈ ਇੱਥੇ ਦੀ? ਤਹਿਸੀਲ ਕਿਹੜੀ ਪੈਂਦੀ?
ਤਹਿਸੀਲ ਤਾਂ ਸਾਡੀ ਖੈੜੇ ਹੈ।
ਜ਼ਿਲ੍ਹਾ ਕਿਹੜਾ ਹੈ?
ਜ਼ਿਲ੍ਹਾ ਸਾਡਾ ਹੁਣ ਮੋਹਾਲੀ ਬ- ਮੋਹਾਲੀ ਬਣ ਗਿਆ।
ਹਾਂਜੀ।
ਹਾਂ, ਮੋਹਾਲੀ।
ਪਹਿਲਾਂ ਸੰਤਾਲੀ ਦੇ ਟਾਈਮ ਕਿਹੜਾ ਸੀ?
ਪੰਤਾਲੀ ਦੇ?
ਸੰਤਾਲੀ ਦੇ ਵਿੱਚ।
ਸੰਤਾਲੀ ਦੇ?
ਹਾਂਜੀ।
ਜਦ ਤੱਕ ਸਾਡੇ ਅਸੀਂ ਡੇਰਾਬੱਸੀ ਵਿੱਚ ਤੇ।
ਅੱਛਾ ਜੀ, ਉਹਦਾ ਅੱਛਾ ਜੀ।
ਤਹਿਸੀਲ ਵੀ ਸਾਡੀ ਉਹੀ ਤੀ। ਤਹਿਸੀਲ ਕਿਉਂ ਅਸੀਂ ਜ਼ਿਲ੍ਹਾ ਸਾਡਾ ਉਹ ਤਾਂ ਕਲਸੀਆ।
ਕਲਸੀਆ ਤਾਂ ਰਿਆਸਤ ਹੁੰਦੀ ਸੀ ਨਾ?
ਰਿਆਸਤ ਕਲਸੀਆ, ਰਿਆਸਤ ਕਲਸੀਆ ਤੀ ਸਾਡੀ।
ਹੂੰ। ਰਿਆਸਤ ਕਲਸੀਆ ਤੋਂ ਬਾਅਦ ਜ਼ਿਲ੍ਹਾ ਬਣਿਆ ਸੀ ਆਪਣਾ ਆਪਾਂ।
ਜ਼ਿਲ੍ਹਾ ਬਣਿਆ ਫਿਰ ਇਹੀ ਫਿਰ ਸਾਨੂੰ ਫਿਰ ਆ ਗਏ ਅਸੀਂ ਜਦ ਸੰਤਾਲੀ ਤੇ ਬਾਅਦ ਫਿਰ ਫਤਿਹਗੜ੍ਹ ਸਾਹਿਬ ਆ ਗਏ।
ਅੱਛਾ ਜੀ, ਅੰਬਾਲਾ ਜ਼ਿਲ੍ਹਾ ਵੀ ਰਿਹਾ ਉਰੇ ਦਾ?
ਨਹੀਂ, ਅੰਬਾਲਾ ਨਹੀਂ ਰਿਹਾ।
ਅੱਛਾ ਜੀ,
ਜ਼ਿਲ੍ਹਾ ਆਪਣੇ ਫਤਿਹਗੜ੍ਹ ਸਾਹਿਬ ਆ ਗਏ।
ਠੀਕ ਨਾ। ਤੁਸੀਂ ਬਜ਼ੁਰਗ, ਇੱਕ ਨਾ ਬਜ਼ੁਰਗੋ, ਤੁਸੀਂ ਨਾਂ ਲਿਆ ਏ ਕਲਸੀਆ ਰਿਆਸਤ, ਮੈਨੂੰ ਪਤਾ ਵੀ ਆਪਾਂ ਕਲਸੀਆ ਰਿਆਸਤ ਦੇ ਇਹ ਪਿੰਡ ਨੇ, ਕਲਸੀਆ ਰਿਆਸਤ ਦਾ ਇਹ ਇਲਾਕਾ ਏ।
ਹਾਂ ਹਾਂ
ਤੁਸੀਂ ਕੀ ਕੁਝ ਜਾਣਦੇ ਕਲਸੀਆ ਰਿਆਸਤ ਬਾਰੇ?
ਹਾਂ।
ਉਹ ਤਾਂ ਬਹੁਤ ਸਤਾਰਾਂ ਸੌ ਤਰੇਹਠ ਦੇ ਵਿੱਚ ਹੋਈ ਸੀ ਕਲਸੀਆ ਰਿਆਸਤ।
ਹਾਂ ਹਾਂ।
ਉਹਦੇ ਬਾਰੇ ਕੀ ਕੁਝ ਜਾਣਦੇ? ਕਲਸੀਆ ਰਿਆਸਤ ਦਾ ਕੌਣ ਰਾਜਾ ਹੁੰਦਾ ਸੀ, ਕੌਣ ਸੀ?
ਉਹ ਐਡਾ ਨਹੀਂ ਸਾਨੂੰ ਰਾਜੇ ਦਾ ਪਤਾ ਹੈ।
ਅੱਛਾ ਜੀ, ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ।
ਹਾਂ
ਕਲਸੀਆ ਰਿਆਸਤ ਹੈ ਜਿਹੜੀ, ਉਹ ਸਤਾਰਾਂ ਸੌ ਤਰੇਹਠ ਦੇ ਵਿੱਚ ਬਣੀ ਸੀ।
ਹਾਂ।
ਸਤਾਰਾਂ ਸੌ ਬਾਹਠ ਦੇ ਵਿੱਚ ਲੜਾਈ ਹੋਈ ਸੀ, ਸਰਹੰਦ ਦੀ ਆਖਰੀ ਲੜਾਈ।
ਅੱਛਾ।
ਜੱਸਾ ਸਿੰਘ ਆਹਲੂਵਾਲੀਆ ਤੇ ਜੱਸਾ ਸਿੰਘ ਰਾਮਗੜੀਆ, ਇਹਨਾਂ ਦੇ ਗਰੁੱਪ ਦੇ ਨਾਲ ਜੈਨ ਖਾਨ ਦੀ ਹੋਈ ਸੀ।
ਅੱਛਾ।
ਅਹਿਮਦ ਸ਼ਾਹ ਅਬਦਾਲੀ ਦਾ ਜਵਾਈ ਸੀ ਉਹ।
ਹਾਂ ਹਾਂ
ਠੀਕ ਹੈ ਜੀ। ਪੀਰ ਜੈਨ ਦੇ ਵਿੱਚ ਇਹ ਆਖਰੀ ਲੜਾਈ ਲੜੀ ਗਈ ਸੀ ਸਤਾਰਾਂ ਸੌ ਬਾਹਠ ਦੇ ਵਿੱਚ।
ਹਾਂ
ਉਹਤੇ ਬਾਅਦ ਫਿਰ ਇਹ ਕਲਸੀਆ ਰਿਆਸਤ ਸ਼ੁਰੂ ਹੋਈ ਸੀ ਸਤਾਰਾਂ ਸੌ ਤਰੇਹਠ ਦੇ ਵਿੱਚ। ਇਹਦਾ ਪਹਿਲਾ ਮਹਾਰਾਜਾ ਸੀ ਜਿਹੜਾ, ਉਹ ਮਹਾਰਾਜਾ ਗੁਰਬਖਸ਼ ਸਿੰਘ ਸੰਧੂ ਸੀ।
ਹਾਂ। ਅੱਛਾ।
ਤੇ ਉਹਦਾ ਜਨਮ ਹੋਇਆ ਸੀ ਕਲਸੀਆ ਪਿੰਡ ਹੈ, ਜ਼ਿਲ੍ਹਾ ਸਹਾਰਨਪੁਰ, ਯੂਪੀ ਦੇ ਵਿੱਚ।
ਅੱਛਾ।
ਉਹਦੇ ਨਾਂ ਤੇ ਇਸ ਰਿਆਸਤ ਦਾ ਨਾਂ ਸੀ ਕਲਸੀਆ। ਠੀਕ ਹੈ ਜੀ। ਇਹਦੀ ਜਿਹੜੀ ਰਾਜਧਾਨੀ ਹੁੰਦੀ ਸੀ ਨਾ, ਉਹ ਤੁਸੀਂ ਸਹੀ ਕਹਿ ਰਹੇ ਹੈ, ਉਹ ਰਾਜਧਾਨੀ ਹੁੰਦੀ ਸੀ, ਤਹਿਸੀਲ ਨਹੀਂ, ਉਹ ਡੇਰਾਬੱਸੀ ਹੁੰਦੀ ਸੀ।
ਹਾਂ,
ਡੇਰਾਬੱਸੀ ਦੇ ਨਾਲ ਛਛਰੌਲੀ ਹੁੰਦੀ ਸੀ।
ਡੇਰਾ ਬਸੀ, ਹਾਂ।
ਠੀਕ ਹੈ ਜੀ, ਅੰਬਾਲਾ ਜ਼ਿਲ੍ਹੇ 'ਚ ਚਲੀ ਗਈ। ਇਹਦੀ ਇਹਦੀ ਜਿਹੜੀ ਹੱਦ ਸੀ, ਉਹ ਹੁੰਦੀ ਸੀ ਰੋਪੜ ਤੋਂ ਸ਼ੁਰੂ ਹੋ ਜਾਂਦੀ ਸੀ, ਦਰਿਆ ਸਤਲੁਜ ਤੋਂ ਸ਼ੁਰੂ ਹੋ ਕੇ ਇਹ ਜਮਨਾ ਪਾਰ ਤੱਕ ਜਾਂਦੀ ਸੀ
ਬੱਲੇ ਬੱਲੇ। ਹਾਂ ਹਾਂ
ਤੇ ਇੱਧਰ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਲੈ ਕੇ ਆਪਣਾ ਨਾਰਾਇਣਗੜ੍ਹ ਤੱਕ ਜਾਂਦੀ ਸੀ।
ਹਾਂ। ਅੱਛਾ।
ਇਹ ਅਸੀਂ ਕਲਸੀਆ ਰਿਆਸਤ ਦੇ ਬਾਰੇ ਦੱਸ ਦੇਣਾ ਚਾਹੁੰਦੇ, ਕਿਉਂਕਿ ਇੱਧਰ ਕਿਤਾਬਾਂ ਦੇ ਵਿੱਚ ਇਹਦੇ ਬਾਰੇ ਨਹੀਂ ਪੜ੍ਹਾਇਆ ਜਾਂਦਾ।
ਅੱਛਾ।
ਇੱਥੇ ਜੋ ਸੰਤਾਲੀ ਤੋਂ ਬਾਅਦ ਹੋਏ, ਆਜ਼ਾਦੀ ਤੋਂ ਬਾਅਦ ਦੀਆਂ ਹੀ ਗੱਲਾਂ ਸੁਣਦੇ, ਲੇਕਿਨ ਆਪਣੇ ਇਲਾਕੇ ਨੂੰ ਬਹੁਤ ਘੱਟ ਪਤਾ ਏ ਵੀ ਇਹ ਕਲਸੀਆ ਰਿਆਸਤ ਦੇ ਪਿੰਡ ਨੇ।
ਹੂੰ ਹੂੰ ਹਾਂ ਹਾਂ ਹਾਂ।
ਇਹ ਜਿੰਨੇ ਪਿੰਡਾਂ ਦੇ ਤੁਸੀਂ ਨਾਂ ਲਏ ਨਾ, ਇਹ ਸਾਰੇ ਕਲਸੀਆ ਰਿਆਸਤ ਦੇ ਪਿੰਡ ਨੇ।
ਕਲਸੀਆ ਤੇ।
ਠੀਕ ਹੈ ਜੀ। ਤੇ ਮਹਾਰਾਜਾ ਗੁਰਬਖਸ਼ ਸਿੰਘ ਇੰਨਾ ਮਸ਼ਹੂਰ ਨਹੀਂ ਸੀ ਹੋਇਆ, ਲੇਕਿਨ ਉਹਦਾ ਅੱਗੇ ਪੁੱਤਰ ਸੀ ਜੋਧ ਸਿੰਘ।
ਹਾਂ ਹਾਂ ਹਾਂ
ਜਦੋਂ ਉਹ ਰਾਜਾ ਬਣਿਆ ਨਾ, ਤਾਂ ਉਸਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਲ ਕੇ ਨਰਾਇਣਗੜ੍ਹ ਤੇ ਕਬਜ਼ਾ ਕੀਤਾ ਸੀ ਤੇ ਉਹਦੀ ਕਾਫੀ ਚੜ੍ਹਾਈ ਰਹੀ ਹੈ ਜੋਧ ਸਿੰਘ ਦੀ।
ਹਾਂ।
ਉਹ ਦੂਜੇ ਰਾਜਾ ਹੋਏ ਨੇ।
ਉਹ ਇਹ ਇਹ ਵੀ ਰਾਜਾ ਰਣਜੀਤ ਸਿੰਘ ਵੀ ਬਹੁਤ, ਮਤਲਬ ਇਹਦੀਆਂ ਜੇ ਜਿਹੜੀਆਂ ਤੁਸੀਂ ਕਹਿੰਦੇ ਉਸ ਵਕਤ ਜਿਹੜੇ ਪੜ੍ਹੇ ਲਿਖੇ ਤੇ ਸਾਡੇ ਤਾਂ ਅਨਪੜ੍ਹ ਤੇ ਸੀ ਤਾਂ ਗੱਲ ਨੂੰ ਜਿੱਥੇ।
ਹਾਂਜੀ। ਮਹਾਰਾਜਾ ਜੋਧ ਸਿੰਘ ਦੀ ਜਿਹੜੀ ਡੈਥ ਹੈ, ਉਹ ਅਠਾਰਾਂ ਸੌ ਅਠਾਰਾਂ ਦੇ ਵਿੱਚ ਮੁਲਤਾਨ ਦੇ ਵਿੱਚ ਹੋਈ ਸੀ।
ਹਾਂ।
ਠੀਕ ਹੈ। ਅੱਛਾ ਬਾਬਾ ਜੀ, ਜਿੱਥੇ ਹੁਣ ਉਹਨਾਂ ਦਾ ਘਰ ਸੀ ਖੈਰਦੀਨ ਲੰਬੜਦਾਰ ਦਾ, ਉੱਥੇ ਹੁਣ ਗੁਰਦੁਆਰਾ ਸਾਹਿਬ ਬਣ ਗਿਆ।
ਗੁਰਦੁਆਰਾ।
ਉਹਨਾਂ ਦਾ ਖੂਹ ਵੀ ਹੈ ਸੀ ਇੱਥੇ?
ਖੂਹ ਮੂਹਰੇ।
ਹੁਣ ਹੈਗਾ ਖੂਹ?
ਹੈਗਾ।
ਚਲੋ ਆਪਾਂ ਦੇਖਣਾ ਹੈ ਖੂਹ।
ਦੇਖ ਲਓ ਚਲੋ।
ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਵੱਲ।
ਨਹੀਂ ਨਹੀਂ ਨਹੀਂ, ਖੂਹ ਦੇਖਣਾ ਨਾ ਮੈਂ।
ਅੱਛਾ ਅੱਛਾ।
ਤੇ ਪਿੰਡ ਦੇਹ ਕਲਾਂ ਦੇ ਵਿੱਚ, ਠੀਕ ਹੈ ਜੀ। ਆਹ ਲੰਬੜਦਾਰ ਖੈਰਦੀਨ ਦਾ ਖੂਹ, ਛੱਤ ਪਾਤੀ ਹੈ, ਖੂਹ ਬੰਦ ਨਹੀਂ ਕੀਤਾ। ਠੀਕ ਹੈ ਜੀ। ਤੇ ਇਹ ਘਰ ਹੁੰਦੇ ਸੀ ਲੰਬੜਦਾਰ ਖੈਰਦੀਨ ਦਾ। ਥੋੜਾ ਅੰਦਰ ਜਾਂਦੇ।
ਮੈਂ ਖੋਲਦਾ।
ਇਹ ਗੇਟ ਹੈ ਗੁਰਦੁਆਰਾ ਸਾਹਿਬ ਦਾ। ਇੱਥੇ ਗੁਰਦੁਆਰਾ ਸਾਹਿਬ ਬਣ ਗਿਆ, ਲੰਬੜਦਾਰ ਖੈਰਦੀਨ ਦਾ ਘਰ। ਬਸ ਠੀਕ ਹੈ ਜੀ। ਤੁਸੀਂ ਇਲਾਕਾ ਦੇਖ ਰਹੇ ਹੋ, ਧੌਣੀ ਰਾਜਪੂਤਾਂ ਦਾ ਇਲਾਕਾ ਸੀ ਇਹ ਸਾਰਾ। ਧੌਣੀ ਰਾਜਪੂਤਾਂ ਦੇ ਮੁਸਲਮਾਨਾਂ ਦਾ ਘਰ ਹੁੰਦੇ ਸੀ ਇੱਥੇ। ਇਹ ਖੈਰਦੀਨ ਲੰਬੜਦਾਰ ਦਾ ਘਰ ਸੀ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਵੀ ਇਸ ਟਾਈਮ ਇੱਥੇ।